ਬੀਜੇਪੀ ਤੋਂ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ ਤੋਂ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦਿੱਲੀ ਵਾਲੇ ਜ਼ਿੰਦਾਬਾਦ, ਦਿੱਲੀ ਵਾਲੇ ਜ਼ਿੰਦਾਬਾਦ। ਭਾਰਤੀ ਜਨਤਾ ਪਾਰਟੀ ਜ਼ਿੰਦਾਬਾਦ।
ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਪੂਰਨ ਬਹੁਮਤ ਹਾਸਲ ਕਰਨ ਤੇ ਆਮ ਆਦਮੀ ਪਾਰਟੀ ਦੇ ਬੁਰੇ ਤਰੀਕੇ ਦੇ ਨਾਲ ਹਾਰਨ ਦੀ ਗੁਰਦਾਸਪੁਰ ਭਾਜਪਾ ਵਰਕਰਾਂ ਦੇ ਵੱਲੋਂ ਦੇਰ ਸ਼ਾਮ ਖੁਸ਼ੀ ਮਨਾਈ ਗਈ। ਭਾਜਪਾ ਵਰਕਰਾਂ ਨੇ ਝਾੜੂ ਖਿਲਾਰ ਕੇ, ਪਟਾਕੇ ਚਲਾ ਕੇ ਤੇ ਲੱਡੂ ਵੰਡ ਕੇ ਆਪਣੀ ਖੁਸ਼ੀ ਜ਼ਾਹਿਰ ਕੀਤੀ। ਉੱਥੇ ਹੀ ਭਾਜਪਾ ਵਰਕਰਾਂ ਨੇ ਕਿਹਾ ਕਿ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਨੀਤੀਆਂ ਦੀ ਜਿੱਤ ਹੋਈ ਹੈ।
ਮੋਦੀ ਤੇਰੀ ਸੋਚ ਤੇ, ਮੋਦੀ ਤੇਰੀ ਸੋਚ ਤੇ। ਦਿੱਲੀ ਵਾਲੋਂ ਕੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਦਿੱਲੀ ਵਾਲੋਂ ਕੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਦਿੱਲੀ ਵਾਲੋਂ ਕੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੋਦੀ ਜੀ ਕੋ ਜੈ ਸ਼੍ਰੀ ਰਾਮ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਜਿਹੜੀ ਦਿੱਲੀ ਦੀ ਬਹੁਤ ਵੱਡੀ ਆਪਦਾ ਸੀ, ਉਹਦੀ ਹਾਰ ਹੋਈ ਹੈ। ਦਿੱਲੀ ਵਾਲਿਆਂ ਨੇ ਕੇਜਰੀਵਾਲ ਦੇ ਝੂਠ ਨੂੰ ਨਕਾਰ ਦਿੱਤਾ ਹੈ। ਕੇਜਰੀਵਾਲ ਰੋਜ਼ ਮੀਡੀਆ ਨੂੰ ਇਕੱਠਾ ਕਰਕੇ ਰੋਜ਼ ਇੱਕ ਝੂਠ ਬੋਲਦੇ ਸੀ। ਥੋੜ੍ਹੇ ਦਿਨ ਪਹਿਲਾਂ ਕੇਜਰੀਵਾਲ ਨੇ ਕਿਹਾ ਵੀ ਦਿੱਲੀ ਤੇ ਪਾਣੀ ਦੇ ਵਿੱਚ ਹਰਿਆਣਾ ਨੇ ਜ਼ਹਿਰ ਮਿਲਾ ਦਿੱਤਾ ਹੈ ਔਰ ਦਿੱਲੀ ਦੇ ਲੋਕਾਂ ਨੇ ਜਵਾਬ ਦੇ ਦਿੱਤਾ ਹੈ ਔਰ ਕੇਜਰੀਵਾਲ ਦੇ ਝੂਠ ਦੀ ਹਾਰ ਹੋਈ ਹੈ ਔਰ ਇਮਾਨਦਾਰੀ ਦਾ ਸ਼ਾਸਨ ਦਿੱਲੀ ਵਿੱਚ ਸਥਾਪਿਤ ਹੋਇਆ ਹੈ। ਭਾਰਤੀ ਜਨਤਾ ਪਾਰਟੀ ਦਿੱਲੀ ਦੀ ਗੰਗ ਜਮਨਾ ਨੂੰ ਸਾਫ਼ ਕਰੇਗੀ, ਦਿੱਲੀ ਦੇ ਵਿੱਚ ਹਰ ਤਰ੍ਹਾਂ ਦੀ ਸੁਵਿਧਾਵਾਂ ਜਿਹੜੀਆਂ, ਦਿੱਲੀ ਨੂੰ ਸਾਫ਼ ਸੁਥਰਾ ਬਣਾਏਗੀ। ਅੱਜ ਦੇ ਦਿਹਾੜੇ ਤੇ ਪੂਰੇ ਦੇਸ਼ ਵਾਸੀਆਂ ਨੂੰ ਮੈਂ ਲੱਖ ਲੱਖ ਵਧਾਈ ਦੇਣਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ।
ਭਾਰਤੀ ਜਨਤਾ ਪਾਰਟੀ ਮੰਡਲ ਗੁਰਦਾਸਪੁਰ ਵੱਲੋਂ ਅੱਜ ਦਿੱਲੀ ਦੀ ਜਨਤਾ ਜਨਾਰਦਨ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ, ਜਿਨ੍ਹਾਂ ਨੇ ਇੱਕ ਵਾਰ ਫੇਰ ਭਾਰਤੀ ਜਨਤਾ ਪਾਰਟੀ ਔਰ ਸਾਡੇ ਸਿਰਮੌਰ ਨੇਤਾ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਤੇ ਵਿਸ਼ਵਾਸ ਕਰਦੇ ਹੋਏ ਅੱਜ ਦਿੱਲੀ ਦੀ ਜਿਹੜੀ ਬਾਗਡੋਰ ਹੈ, ਆਪ ਦਾ ਸਰਕਾਰ ਤੋਂ ਖੋਹ ਕੇ ਭਾਰਤੀ ਜਨਤਾ ਪਾਰਟੀ ਨੂੰ ਸ- ਸੌਂਪੀ ਹੈ। ਉਹਦੇ ਲਈ ਭਾਰਤੀ ਜਨਤਾ ਪਾਰਟੀ ਔਰ ਦੇਸ਼ ਦੇ ਸਮੂਹ ਵਰਕਰਾਂ ਵੱਲੋਂ ਦਿੱਲੀ ਦੀ ਜਨਤਾ ਦਾ ਬਹੁਤ ਬਹੁਤ ਆਭਾਰ ਹੈ, ਧੰਨਵਾਦ ਹੈ ਕਿ ਜਿਨ੍ਹਾਂ ਨੇ ਅੱਜ ਦੇਸ਼ ਦੇ ਅੰਦਰ ਔਰ ਦੇਸ਼ ਦੀ ਰਾਜਧਾਨੀ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਹਵਾਲੇ ਕਰਕੇ ਦਿੱਲੀ ਦੇ ਵਿਕਾਸ ਨੂੰ ਹੋਰ ਅਗਾਂਹ ਲੈ ਕੇ ਜਾਣ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਹੈ। ਉਹਦੇ ਲਈ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਨਾਲ ਹੀ ਪੰਜਾਬ ਦੀ ਜਨਤਾ ਜਨਾਰਦਨ ਅੱਗੇ ਵੀ ਅਪੀਲ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਦਿੱਲੀ ਦੀ ਜਨਤਾ ਨੇ ਅੱਜ ਸੂਝ-ਬੂਝ ਦਿਖਾਉਂਦੇ ਹੋਏ ਇਸ ਆਪ ਦਾ ਸਰਕਾਰ ਤੋਂ ਛੁਟਕਾਰਾ ਪਾਇਆ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਨਤਾ ਵੀ ਇਸ ਝੂਠੀ ਪਾਰਟੀ, ਝਾੜੂ ਵਾਲੀ ਪਾਰਟੀ ਤੋਂ ਛੁਟਕਾਰਾ ਪਾ ਕੇ ਪੰਜਾਬ ਦੀ ਬਾਗਡੋਰ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਉਹਨਾਂ ਤੇ ਵਿਸ਼ਵਾਸ ਪ੍ਰਗਟਾਉਣ, ਤਾਂ ਕਿ ਪੰਜਾਬ ਦਾ ਵੀ ਚਹੁੰਮੁਖੀ ਵਿਕਾਸ ਕੀਤਾ ਜਾਏ, ਪੰਜਾਬ ਦੇ ਅੰਦਰੋਂ ਬੇਰੁਜ਼ਗਾਰੀ, ਨਸ਼ਾ ਜਿਹੜਾ ਹੈ ਉਹ ਮੁਕਤ ਪੰਜਾਬ ਬਣਾਇਆ ਜਾਏ ਔਰ ਇਹ ਸਭ ਕੁਝ ਸ਼੍ਰੀਮਾਨ ਨਰਿੰਦਰ ਮੋਦੀ ਜੀ ਦੇ ਯੋਗ ਨੇਤਰਤਵ ਦੇ ਵਿੱਚ ਹੀ ਹੋ ਸਕਦਾ। ਸੋ ਆਓ ਰਲ ਮਿਲ ਕੇ ਦਿੱਲੀ ਵਾਲਿਆਂ ਵਾਂਗ ਅਸੀਂ ਅੱਗੇ ਵਧੀਏ ਔਰ ਪੰਜਾਬ ਨੂੰ ਵੀ ਆਪ ਦਾ ਸਰਕਾਰ ਤੋਂ ਮੁਕਤ ਕਰਾਈਏ। ਬਹੁਤ ਬਹੁਤ ਧੰਨਵਾਦ।
ਤੁਸੀਂ ਵੀ ਜੁੜੇ ਸੀ, ਪਰ ਅੱਜ ਜਿੱਦਾਂ ਅਹ, ਹੋਇਆ ਆ ਦਿੱਲੀ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਦਿੱਲੀ ਦੇ ਜਿਹੜੇ ਲੋਕ ਨੇ, ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਬਹੁਤ ਸਿਆਣੇ ਤੇ ਸੂਝਵਾਨ ਲੋਕ ਨੇ ਜਿਹੜੇ ਦਿੱਲੀ ਦੇ ਵਿੱਚ ਰਹਿੰਦੇ ਨੇ, ਮੈਂ ਅੱਜ ਉਹਨਾਂ ਦੀ ਜਿਹੜੀ ਇਹ ਸੂਝ-ਬੂਝ ਦੇ ਨਾਲ ਉਹਨਾਂ ਨੇ ਵੋਟ ਕੀਤਾ ਸੀ, ਉਹਦੇ ਨਾਲ ਅੱਜ ਜਿਹੜੀ ਇਹ ਭਾਰਤੀ ਜਨਤਾ ਪਾਰਟੀ ਨੇ ਜਿਹੜੀ ਸਰਕਾਰ ਦਿੱਲੀ ਦੇ ਵਿੱਚ ਬਣਾਈ ਆ, ਪਹਿਲਾਂ ਤਾਂ ਮੈਂ ਉਹਨਾਂ ਨੂੰ ਸਾਰਿਆਂ ਨੂੰ ਆਪਣੇ ਵੱਲੋਂ, ਗੁਰਦਾਸਪੁਰ ਜ਼ਿਲ੍ਹੇ ਵੱਲੋਂ, ਸਮੁੱਚੀ ਆਪਣੀ ਟੀਮ ਵੱਲੋਂ ਵਧਾਈ ਦੇਣਾ ਚਾਹੁੰਦਾ। ਸੋ ਬਹੁਤ ਵਧੀਆ ਫੈਸਲਾ ਜਿਹੜਾ ਉਹਨਾਂ ਨੇ ਸੱਚੇ ਢੰਗ ਦੇ ਨਾਲ ਲਿਆ। ਸੋ ਮੈਂ ਉਹਦੇ ਨਾਲ ਨਾਲ ਆਪਣੀ ਹਾਈ ਕਮਾਂਡ, ਦੇਸ਼ ਦੇ ਪ੍ਰਧਾਨ ਮੰਤਰੀ ਆਦਰਨੀय ਸ਼੍ਰੀ ਨਰਿੰਦਰ ਮੋਦੀ ਜੀ ਨੂੰ ਵੀ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ, ਉਹਨਾਂ ਦੀ ਸਮੁੱਚੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ, ਜੇਪੀ ਨੱਡਾ ਜੀ ਨੂੰ ਵਧਾਈ ਦੇਣਾ ਚਾਹੁੰਦਾ ਕਿ ਉਹਨਾਂ ਨੇ ਬੜੇ ਹੀ ਸੂਝ-ਬੂਝ ਤਰੀਕੇ ਦੇ ਨਾਲ ਔਰ ਲੋਕਾਂ ਦਾ ਜਿਹੜਾ ਅੱਜ ਦਿਲ ਜਿੱਤਿਆ, ਜਿਹੜਾ ਦਿੱਲੀ ਦੇ ਲੋਕਾਂ ਦਾ ਉੱਥੇ ਕਮਲ ਦਾ ਫੁੱਲ ਖਿੜਿਆ। ਸੋ ਉਹਦੇ ਨਾਲ ਨਾਲ ਬਹੁਤ ਸਾਰਿਆਂ ਨੂੰ ਮੈਂ ਪਹਿਲਾਂ ਦੇਸ਼ ਵਾਸੀਆਂ ਨੂੰ ਸਾਰਿਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਔਰ ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਆ ਕਿ ਇਹ ਉਹ ਪਾਰਟੀ ਸੀ ਆਮ ਆਦਮੀ ਜਿਹੜੀ ਜਿਨ੍ਹਾਂ ਨੇ ਵਰਕਰ ਦੀ ਪਹਿਚਾਣ ਨਹੀਂ ਕਿਸੇ ਦੀ ਕੀਤੀ, ਚੰਗੇ ਲੋਕਾਂ ਦੀ ਪਹਿਚਾਣ ਨਹੀਂ ਕੀਤੀ। ਅੱਜ ਜਿਹੜਾ ਇਹਦਾ ਹਾਲ ਹੋਇਆ, ਇਸ ਕਰਕੇ ਝੂਠੀਆਂ ਗੱਲਾਂ, ਝੂਠੇ ਵਾਅਦੇ ਕਰਕੇ ਬਹੁਤਾ ਲੰਬਾ ਸਮਾਂ ਨਹੀਂ ਸੀ ਚੱਲ ਸਕਦੇ। ਇਸ ਕਰਕੇ ਅੱਜ ਲੋਕ ਜਿਹੜੇ ਨੇ ਦਿੱਲੀ ਦੇ ਨੇ ਸਾਰਾ ਸਮਝਿਆ ਔਰ ਸੂਝ-ਬੂਝ ਦੇ ਨਾਲ ਅੱਜ ਫੈਸਲਾ ਕੀਤਾ ਆ। ਸੋ ਇਸ ਕਰਕੇ ਅੱਜ ਡਬਲ ਇੰਜਨ ਸਰਕਾਰ ਜਿਹੜੀ ਆ ਦਿੱਲੀ ਦੇ ਵਿੱਚ ਬਣੀ ਆ। ਭਾਰਤੀ ਜਨਤਾ ਪਾਰਟੀ ਆਪਣੇ ਜਿਹੜੇ ਕਰ ਕਮਲਾਂ ਦੇ ਨਾਲ ਇਹਨੂੰ ਹੋਰ ਦਿੱਲੀ ਨੂੰ ਅੱਗੇ ਲੈ ਕੇ ਜਾਏਗੀ, ਦੇਸ਼ ਦੀ ਰਾਜਧਾਨੀ ਨੂੰ ਅੱਗੇ ਲੈ ਕੇ ਜਾਏਗੀ। ਸੋ ਆਸ ਹੈ ਸਾਰੇ ਸਰ।
ਪਰ ਕੁਝ ਲੋਕ ਇਹਨਾਂ ਦੇ ਕਹਿੰਦੇ ਰਹੇ ਆ ਕਿ ਉਹ ਵੱਡੇ ਵੱਡੇ ਲੋਕ ਹਾਰ ਗਏ, ਅੱਜ ਆਪ ਪਾਰਟੀ ਦੇ ਵੀ ਸੀਐਮ, ਡਿਪਟੀ ਸੀਐਮ ਉਹ ਲੋਕ ਹਾਰੇ ਆ ਜਿਹੜੇ ਪਾਰਟੀ ਦੇ ਥੰਮ ਸੀ। ਇਹਦੇ ਨਾਲ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਵੀ ਇਹ ਫਰਕ ਪਵੇਗਾ?
ਦੇਖੋ, ਇਹ ਇਹ ਜਿਹੜੀ ਸਚਾਈ ਦੀ ਜਿੱਤ ਹੋਈ ਆ ਉੱਥੇ ਦਿੱਲੀ ਦੇ ਵਿੱਚ, ਉੱਥੇ ਉਹਨਾਂ ਲੋਕਾਂ ਨੇ ਉਹਨਾਂ ਨੂੰ ਹਰਾਇਆ ਆ ਜਿਹੜਾ ਨੇ ਕੋਈ ਸੀਐਮ ਦਾ ਚਿਹਰਾ ਨਹੀਂ ਸੀ ਜਾਂ ਸੀਐਮ ਨਹੀਂ ਸੀ। ਅੱਜ ਸੀਐਮ ਜਿਹੜਾ ਆਪਣੇ ਅਰਵਿੰਦ ਕੇਜਰੀਵਾਲ ਜੀ, ਚਾਹੇ ਮਨੀਸ਼ ਸਿਸੋਦੀਆ ਜੀ ਨੂੰ ਹਰਾਇਆ ਆ, ਉਹ ਇੱਕ ਸੱਚ ਦੀ ਜਿੱਤ ਹੋਈ ਆ ਦਿੱਲੀ ਦੇ ਵਿੱਚ। ਔਰ ਚੰਗੀ ਨੀਤੀ ਨੂੰ ਲੈ ਕੇ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਮਨ ਬਣਾਇਆ ਹੋਇਆ ਕਿ ਦੇਸ਼ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾਣਾ, ਇਹ ਉਸ ਚੀਜ਼ ਦੀ ਜਿੱਤ ਹੋਈ ਆ। ਉਹਦੇ ਨਾਲ
ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਵੀ ਇਹਦਾ ਇਫੈਕਟ ਪਵੇਗਾ?
ਬਹੁਤ ਵੱਡਾ ਇਫੈਕਟ ਪਵੇਗਾ। ਦੇਖੋ, ਅੱਜ ਪੰਜਾਬ ਦੇ ਲੋਕਾਂ ਦੇ ਵਿੱਚ ਜਿੰਨੀ ਖੁਸ਼ੀ ਆ, ਪੰਜਾਬ ਦੇ ਲੋਕਾਂ ਦੇ ਵੱਖ-ਵੱਖ ਪਿੰਡਾਂ ਤੋਂ ਬਹੁਤ ਸਾਰੇ ਜਿਹੜੇ ਉਹ ਅਹੁਦੇਦਾਰ ਲੋਕ ਨੇ, ਮੋਹਤਬਰ ਲੋਕ ਨੇ ਜੋ ਵੱਖ-ਵੱਖ ਪਾਰਟੀਆਂ ਤੋਂ, ਉਹਨਾਂ ਦੇ ਫੋਨ ਮਤਲਬ ਕਾਫੀ ਆ ਰਹੇ ਆ ਔਰ ਵਧਾਈ ਦੇ ਰਹੇ ਆ। ਅਸੀਂ ਧੰਨਵਾਦ ਵੀ ਉਹਨਾਂ ਦਾ ਕਰਨਾ ਚਾਹੁੰਦੇ ਆ ਔਰ ਪੰਜਾਬ ਦੇ ਵਿੱਚ ਵੀ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਸਰਕਾਰ ਬਣਾਉਣ ਜਾ ਰਹੇ ਆ, ਸੋ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਨਿਸ਼ਾ ਆਪਣੇ ਨਿਰਦੇਸ਼ਾਂ ਦੇ ਰਾਹੀਂ। ਸੋ ਸਾਰਿਆਂ ਦਾ, ਤੁਹਾਡਾ ਵੀ, ਅਸੀਂ ਇੱਥੇ ਆਏ ਮੀਡੀਆ ਦਾ ਵੀ ਧੰਨਵਾਦ ਆ ਔਰ ਵੱਖ-ਵੱਖ ਪਿੰਡਾਂ ਤੋਂ ਆਈ ਸਾਰੀ ਸੰਗਤ ਦਾ ਵੀ ਮੈਂ ਧੰਨਵਾਦ ਕਰਦਾ।